ਹੁਸ਼ਿਆਰਪੁਰ ਪੁਲਿਸ ਨੇ ਸੁੰਦਰ ਸ਼ਾਮ ਅਰੋੜਾ ਦੇ PA ਰਜਿੰਦਰ ਪਰਮਾਰ ਨੂੰ ਸੋਸ਼ਲ ਮੀਡੀਆ ਤੇ ਗਲਤ ਮੈਸੇਜ ਕਰਨ ਦੇ ਇਵਜ਼ ਵਜੋਂ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ DSP ਨੇ ਦੱਸਿਆ ਕਿ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਕੋਈ ਵਿਅਕਤੀ ਫੇਸਬੁੱਕ ਤੇ ਇੱਕ ਪੇਜ ਬਣਾ ਕੇ ਉਹਨਾਂ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਲਈ ਗਲਤ ਸ਼ਬਦਾਵਲੀ ਯੂਜ਼ ਕਰਕੇ ਪੋਸਟਾਂ ਪਾ ਰਿਹਾ ਹੈ, ਜਿਸ ਨਾਲ ਸ਼ਹਿਰ ਵਿੱਚ ਉਹਨਾਂ ਦੀ ਛਵੀ ਖਰਾਬ ਹੋ ਰਹੀ ਹੈ ਅਤੇ ਛਾਣਬੀਣ ਦੌਰਾਨ ਇਹ ਪੇਜ ਸਾਬਕਾ ਕਾਂਗਰਸ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ PA ਦਾ ਨਿਕਲਿਆ, ਜਿਸ ਤੋਂ ਬਾਅਦ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਅੱਜ ਰਜਿੰਦਰ ਸਿੰਘ ਪਰਮਾਰ ਨੂੰ ਅਸੀਂ ਪੇਸ਼ ਕੀਤਾ ਸੀਗਾ। 2 ਦਿਨ ਦਾ ਰਿਮਾਂਡ ਜਿਹੜਾ ਉਹ ਸਾਨੂੰ ਮਿਲਿਆ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਨਵੈਸਟੀਗੇਸ਼ਨ 'ਚ ਜੋ ਤੱਥ ਹੋਣਗੇ, ਤੁਹਾਨੂੰ ਦੱਸੇ ਜਾਣਗੇ।
ਸਰ, ਕਿਹੜਾ ਕਿਹੜਾ ਪਰਚਾ ਪਿਆ ਇਹਦੇ ਉੱਤੇ?
ਇਹਦੇ ਤੇ IT act ਹੈਗਾ ਤੇ ਪਲੱਸ ਸੈਕਸ਼ਨਸ ਹੈਗੀਆਂ ਨੇ 67, 68, 71, ਜਿਹੜੀ ਫੇਕ ਆਈਡੀ ਬਣਾਈ ਹੈ ਉਹਦੀਆਂ ਸੈਕਸ਼ਨਸ।
ਕੋਈ ਦੱਸਿਆ ਗਿਆ ਕਿ ਕਾਹਦੇ ਕਿਹਦੇ ਪਿੱਛੇ ਆ ਰਹੇ?
ਇਹ ਕਹਿੰਦਾ ਮੇਰੀ ਇਹਨੂੰ ਡਿਫੇਮ ਕਰਨ ਦੀ ਖਾਤਰ ਪਾ ਰਿਹਾ ਸੀ।
ਤੇ ਜਿਹੜੇ ਆਮ ਲੋਕ ਫੇਕ ਆਈਡੀ ਬਣਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਹੁਣ ਟੈਕਨੀਕਲ ਜਿਹੜੀ ਕਿਸੇ ਦੀ ਵੀ ਫੇਕ ਆਈਡੀ ਬਣਾਉਣੇ ਹੋ ਤੁਸੀਂ, ਉਹ ਸਾਡੇ ਰਿਕਾਰਡ ਤੇ ਆ ਜਾਂਦੀ ਹੈ। ਅਜਿਹੀਆਂ ਹਰਕਤਾਂ ਜਿਹੜੀਆਂ ਸਮਾਜ ਦੇ ਵਿੱਚ ਨਾ ਕੀਤੀਆਂ ਜਾਣ ਤੇ ਇਹੋ ਜਿਹੀਆਂ ਹਰਕਤਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ।
ਸਰ, ਪਿੱਛੇ ਸਰ ਕਾਂਗਰਸ ਪਾਰਟੀ ਦਾ ਹੱਥ ਸੀ, ਕੁਝ ਪਤਾ?
ਨਹੀਂ, ਇਹਦੇ ਬਾਰੇ ਨਹੀਂ ਕੁਝ ਵੀ ਪਤਾ ਵੀ ਕਿਹਦਾ ਹੱਥ ਸੀ।
ਹੁਸ਼ਿਆਰਪੁਰ ਪੁਲਿਸ ਨੇ ਸੁੰਦਰ ਸ਼ਾਮ ਅਰੋੜਾ ਦੇ PA ਰਜਿੰਦਰ ਪਰਮਾਰ ਨੂੰ ਸੋਸ਼ਲ ਮੀਡੀਆ ਤੇ ਗਲਤ ਮੈਸੇਜ ਕਰਨ ਦੇ ਇਵਜ਼ ਵਜੋਂ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ DSP ਨੇ ਦੱਸਿਆ ਕਿ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਕੋਈ ਵਿਅਕਤੀ ਫੇਸਬੁੱਕ ਤੇ ਇੱਕ ਪੇਜ ਬਣਾ ਕੇ ਉਹਨਾਂ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਲਈ ਗਲਤ ਸ਼ਬਦਾਵਲੀ ਯੂਜ਼ ਕਰਕੇ ਪੋਸਟਾਂ ਪਾ ਰਿਹਾ ਹੈ, ਜਿਸ ਨਾਲ ਸ਼ਹਿਰ ਵਿੱਚ ਉਹਨਾਂ ਦੀ ਛਵੀ ਖਰਾਬ ਹੋ ਰਹੀ ਹੈ ਅਤੇ ਛਾਣਬੀਣ ਦੌਰਾਨ ਇਹ ਪੇਜ ਸਾਬਕਾ ਕਾਂਗਰਸ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ PA ਦਾ ਨਿਕਲਿਆ, ਜਿਸ ਤੋਂ ਬਾਅਦ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਅੱਜ ਰਜਿੰਦਰ ਸਿੰਘ ਪਰਮਾਰ ਨੂੰ ਅਸੀਂ ਪੇਸ਼ ਕੀਤਾ ਸੀਗਾ। 2 ਦਿਨ ਦਾ ਰਿਮਾਂਡ ਜਿਹੜਾ ਉਹ ਸਾਨੂੰ ਮਿਲਿਆ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਨਵੈਸਟੀਗੇਸ਼ਨ 'ਚ ਜੋ ਤੱਥ ਹੋਣਗੇ, ਤੁਹਾਨੂੰ ਦੱਸੇ ਜਾਣਗੇ।
ਸਰ, ਕਿਹੜਾ ਕਿਹੜਾ ਪਰਚਾ ਪਿਆ ਇਹਦੇ ਉੱਤੇ?
ਇਹਦੇ ਤੇ IT act ਹੈਗਾ ਤੇ ਪਲੱਸ ਸੈਕਸ਼ਨਸ ਹੈਗੀਆਂ ਨੇ 67, 68, 71, ਜਿਹੜੀ ਫੇਕ ਆਈਡੀ ਬਣਾਈ ਹੈ ਉਹਦੀਆਂ ਸੈਕਸ਼ਨਸ।
ਕੋਈ ਦੱਸਿਆ ਗਿਆ ਕਿ ਕਾਹਦੇ ਕਿਹਦੇ ਪਿੱਛੇ ਆ ਰਹੇ?
ਇਹ ਕਹਿੰਦਾ ਮੇਰੀ ਇਹਨੂੰ ਡਿਫੇਮ ਕਰਨ ਦੀ ਖਾਤਰ ਪਾ ਰਿਹਾ ਸੀ।
ਤੇ ਜਿਹੜੇ ਆਮ ਲੋਕ ਫੇਕ ਆਈਡੀ ਬਣਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਗਲਤ ਕਮੈਂਟ ਕਰਦੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਹੁਣ ਟੈਕਨੀਕਲ ਜਿਹੜੀ ਕਿਸੇ ਦੀ ਵੀ ਫੇਕ ਆਈਡੀ ਬਣਾਉਂਦੇ ਹੋ ਤੁਸੀਂ, ਉਹ ਸਾਡੇ ਰਿਕਾਰਡ ਤੇ ਆ ਜਾਂਦੀ ਹੈ। ਅਜਿਹੀਆਂ ਹਰਕਤਾਂ ਜਿਹੜੀਆਂ ਸਮਾਜ ਦੇ ਵਿੱਚ ਨਾ ਕੀਤੀਆਂ ਜਾਣ ਤੇ ਇਹਨਾਂ ਇਹੋ ਜਿਹੀਆਂ ਹਰਕਤਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ।
ਸਰ, ਪਿੱਛੇ ਸਰ ਕਾਂਗਰਸ ਪਾਰਟੀ ਦਾ ਹੱਥ ਸੀ, ਕੁਛ ਪਤਾ ਲੱਗਾ?
ਨਹੀਂ, ਇਹਦੇ ਬਾਰੇ ਨਹੀਂ ਕੁਝ ਵੀ ਪਤਾ ਵੀ ਕਿਹਦਾ ਹੱਥ ਸੀ।
ਹੁਸ਼ਿਆਰਪੁਰ ਪੁਲਿਸ ਨੇ ਸੁੰਦਰ ਸ਼ਾਮ ਅਰੋੜਾ ਦੇ PA ਰਜਿੰਦਰ ਪਰਮਾਰ ਨੂੰ ਸੋਸ਼ਲ ਮੀਡੀਆ ਤੇ ਗਲਤ ਮੈਸੇਜ ਕਰਨ ਦੇ ਇਵਜ਼ ਵਜੋਂ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਡੀਐਸਪੀ ਨੇ ਦੱਸਿਆ ਕਿ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਕੋਈ ਵਿਅਕਤੀ ਫੇਸਬੁੱਕ ਤੇ ਇੱਕ ਪੇਜ ਬਣਾ ਕੇ ਉਹਨਾਂ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਲਈ ਗਲਤ ਸ਼ਬਦਾਵਲੀ ਯੂਜ਼ ਕਰਕੇ ਪੋਸਟਾਂ ਪਾ ਰਿਹਾ ਹੈ, ਜਿਸ ਨਾਲ ਸ਼ਹਿਰ ਵਿੱਚ ਉਹਨਾਂ ਦੀ ਛਵੀ ਖਰਾਬ ਹੋ ਰਹੀ ਹੈ ਅਤੇ ਛਾਣਬੀਣ ਦੌਰਾਨ ਇਹ ਪੇਜ ਸਾਬਕਾ ਕਾਂਗਰਸ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ PA ਦਾ ਨਿਕਲਿਆ, ਜਿਸ ਤੋਂ ਬਾਅਦ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਅੱਜ ਰਜਿੰਦਰ ਸਿੰਘ ਪਰਮਾਰ ਨੂੰ ਅਸੀਂ ਪੇਸ਼ ਕੀਤਾ ਸੀਗਾ। 2 ਦਿਨ ਦਾ ਰਿਮਾਂਡ ਜਿਹੜਾ ਉਹ ਸਾਨੂੰ ਮਿਲਿਆ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਨਵੈਸਟੀਗੇਸ਼ਨ 'ਚ ਜੋ ਤੱਥ ਹੋਣਗੇ, ਤੁਹਾਨੂੰ ਦੱਸੇ ਜਾਣਗੇ।
ਸਰ, ਕਿਹੜਾ ਕਿਹੜਾ ਪਰਚਾ ਪਿਆ ਇਹਦੇ ਉੱਤੇ?
ਇਹਦੇ ਤੇ IT act ਹੈਗਾ ਤੇ ਪਲੱਸ ਸੈਕਸ਼ਨਸ ਹੈਗੀਆਂ ਨੇ 67, 68, 71, ਜਿਹੜੀ ਫੇਕ ਆਈਡੀ ਬਣਾਈ ਹੈ ਉਹਦੀਆਂ ਸੈਕਸ਼ਨਸ।
ਕੋਈ ਦੱਸਿਆ ਗਿਆ ਕਿ ਕਿਹਦੇ ਪਿੱਛੇ ਆ ਰਹੇ?
ਇਹ ਕਹਿੰਦਾ ਮੇਰੀ ਇਹਨੂੰ ਡਿਫੇਮ ਕਰਨ ਦੀ ਖਾਤਰ ਪਾ ਰਿਹਾ ਸੀ।
ਤੇ ਜਿਹੜੇ ਆਮ ਲੋਕ ਫੇਕ ਆਈਡੀ ਬਣਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਗਲਤ ਕਮੈਂਟ ਕਰਦੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਹੁਣ ਟੈਕਨੀਕਲ ਜਿਹੜੀ ਕਿਸੇ ਦੀ ਵੀ ਫੇਕ ਆਈਡੀ ਬਣਾਉਂਦੇ ਹੋ ਤੁਸੀਂ, ਉਹ ਸਾਡੇ ਰਿਕਾਰਡ ਤੇ ਆ ਜਾਂਦੀ ਹੈ। ਅਜਿਹੀਆਂ ਹਰਕਤਾਂ ਜਿਹੜੀਆਂ ਸਮਾਜ ਦੇ ਵਿੱਚ ਨਾ ਕੀਤੀਆਂ ਜਾਣ ਤੇ ਇਹਨਾਂ ਇਹੋ ਜਿਹੀਆਂ ਹਰਕਤਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ।
ਸਰ, ਪਿੱਛੇ ਸਰ ਕਾਂਗਰਸ ਪਾਰਟੀ ਦਾ ਹੱਥ ਸੀ, ਕੁਛ ਪਤਾ ਲੱਗਾ?
ਨਹੀਂ, ਇਹਦੇ ਬਾਰੇ ਨਹੀਂ ਕੁਝ ਵੀ ਪਤਾ ਵੀ ਕਿਹਦਾ ਹੱਥ ਸੀ।